ਵਾਹੇ ਗੁਰੂ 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 ਸਤਨਾਮ ਵਾਹੇ ਗੁਰੂ ਸਤ ਨਾਮ ਵਾਹਿਗੁਰੂ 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 ਵਾਹਿ ਹੇ ਗੁਰੂ ਵਾਹੇ ਗੁਰਵਾਹੇ ਪ੍ਰਚਾਰਕ ਕਮੇਟੀ ਖਾਸ ਕਰਕੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਰਦਾਰ ਸਿੰਘ ਸਾਹਿਬ ਰਗਵੀਰ ਸਿੰਘ ਜੀ ਸਾਰਿਆਂ ਵੱਲੋਂ ਇੱਕ ਖੁੱਲੀ ਅਪੀਲ ਹੈ ਸਮੂਹ ਸਾਧ ਸੰਗਤ ਨੂੰ ਇਹ ਸੁਪਿਆਰੀ ਸਤਬਦੀ ਜੋ ਗੁਰੂ ਰਾਮਦਾਸ ਪਿਤਾ ਜੀ ਦਾ ਗੁਰਤਾ ਗਦੀ ਪੁਰਬ 450 ਸਾਲਾ ਗੁਰੂ ਅਮਰਦਾਸ ਸਾਹਿਬ ਜੀ ਦਾ ਜੋਤੀ ਜੋਤਪੁਰ ਬ 450 ਸਾਲਾ ਇਹ 20ਵੀਂ ਸਦੀਆਂ ਭਾਗਾਂ ਨਾਲ ਗੁਰੂ ਕੀ ਪਿਆਰੀ ਸੰਗਤ ਸ੍ਰੀ ਗੋਵਿੰਦ ਸਾਹਿਬ ਸਰਦਾ ਭਾਵਨਾ ਸਰਕਾਰ ਸੱਤ ਮਨਾ ਰਹੀ ਹੈ ਇਹਦੇ ਲਈ ਪ੍ਰਸ਼ਾਸਨ ਦਾ ਖਾਸ ਕਰਕੇ ਪ੍ਰਬੰਧ ਬਹੁਤ ਵੱਡਾ ਹੈ ਅਤੇ ਸਭੂ ਸਾਧ ਸੰਗਤ ਨੂੰ ਬੇਨਤੀ ਇਹ ਕਰਦੇ ਹਾਂ ਅਸੀਂ ਕਿ ਅੱਗੇ ਨਾਲੋਂ ਬਹੁਤ ਜ਼ਿਆਦਾ ਜੋੜ ਮੇਲਿਆਂ ਵਿੱਚ ਜਿਹੜਾ ਸੁਧਾਰ ਵੀ ਹੋਇਆ ਤੇ ਨੌਜਵਾਨਾਂ ਨੂੰ ਖਾਸ ਕਰਕੇ ਉਪੀਲ ਹੈ ਇਹ ਗੁਰੂ ਅਮਰਦਾਸ ਸਾਹਿਬ ਜੀ ਦੇ ਦਰ ਦੇ ਸਰਦਾ ਸਰਕਾਰ ਸਾਹਿਤ ਦਰਸ਼ਨ ਕਰ ਲਈਉਣ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਸੰਸਾਰ ਦੇ ਲਈ ਇੱਕ ਅਦਰਸ਼ ਹੰਦੀ ਹੈ ਤੇ ਗੁਰੂ ਅਮਰਦਾਸ ਸਾਹਿਬ ਜੀ ਵੀ ਸੰਸਾਰ ਦੇ ਲਈ ਅਦਰਸ਼ ਨੇ ਨਾ ਬਰਮਸਾਲ ਜਿਹੜਾ ਇਹ ਗੁਰੂ ਦੀ ਸੇਵਾ ਕਰਕੇ ਸਾਡੇ ਲਈ ਅਦਰਸ਼ ਜਿਹੜਾ ਵਾਹ ਸੰਸਾਰ ਨੂੰ ਦਿੱਤਾ ਇਸ ਗੁਰੂ ਦੇ ਘਰ ਦੇ 12 ਦਰਵਾਜ਼ੇ ਨੇ ਉਹ ਗੁਰੂ ਜੀਆਂ ਬਾਰਮ ਬਖਸ਼ੂ ਸ਼ਾਨੀ ਤੇ ਬੇਨਤੀ ਇਹੋ ਹੀ ਹੈ ਸਮੂਹ ਸਾਧ ਸੰਗਤ ਨੂੰ ਕਿ ਨੌਜਵਾਨ ਵੀਰਾਂ ਨੂੰ ਕਿ ਉਹ ਲੜਵਾਜੀ ਨਾ ਕਰਨ ਕਿਸੇ ਤਰ੍ਹਾਂ ਦੇ ਟਰੈਕਟਰਾਂ ਤੇ ਡੀਗੇ ਲਾਉਣੇ ਜਾਂ ਜਿਹੜੇ ਕਿਸੇ ਤਰ੍ਹਾਂ ਦੇ ਫालतू ਹਰਨ ਜਿਹੜੇ ਅਭਜਾਉਣੇ ਉਹਨਾਂ ਤੋਂ ਗਰੇਜ ਕੀਤਾ ਜਾਏ ਤੇ ਗੁਰੂ ਅਮਰਦਾਸ ਸਾਹਿਬ ਜੀ ਦੇ ਦਰ ਤੇ ਸਰਦਾ ਸਤਕਾਰ ਸਹਿਤ ਦਰਸ਼ਨ ਕੀਤੇ ਜਾਣ ਨਸ਼ਾ ਕਿਸੇ ਵੀ ਤਰ੍ਹਾਂ ਦਾ ਕੋਈ ਕਰਕੇ ਨਾ ਆਵੇ ਕੋਈ ਨਾਲ ਨਾ ਲਿਆਵੇ ਕਿਸੇ ਤਰ੍ਹਾਂ ਦਾ ਵੀ ਕਿ ਇਹ ਜਿਹੜਾ ਵਾ ਇਹ ਪ੍ਰਬੰਧ ਵਿੱਚ ਸਮੂਹ ਸਾਧ ਸੰਗਤ ਸਾਰੀ ਸਿੱਖ ਕੌਮ ਜਿਹੜੀ ਜਿੱਥੇ-ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਰੱਬ ਦੇ ਪਿਆਰੇ ਰਹਿੰਦੇ ਆ ਉਹ ਸਹਾਯੋਗ ਦੇਣ ਤਾਂ ਕਿ ਜਿਹੜੀ ਇਹ ਬਹੁਤ ਵੱਡੀਆਂ ਦੋਸ਼ ਸਤਾਪਦੀਆਂ ਨੇ ਇਹ ਚੜ੍ਹਦੀ ਕਲਾ ਨਾਲ ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਮਨਾਵ ਸਕੀਏ ਇਹ ਖਾਸ ਕਰਕੇ ਬੇਨਤੀ ਹੈ ਵੀ ਨੌਜਵਾਨ ਵੀਰ ਜਿਹੜੇ ਆ ਉਹ ਸਹਾਯੋਗ ਦੇਣ ਤਾਂ ਕਿ ਜਿਹੜੀ ਇਹ ਸਤਾਪਦੀ ਹੈ ਇਹ ਗੁਰੂ ਅਮਰਦਾਸ ਸਾਹਿਬ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਨਾਲ ਮਨਾਈ ਜਾ ਸਕੀ। ਗੁਰੂ ਕੇ دیਵਾਨਾ ਚਾਓ, ਗੁਰੂ ਦਾ ਜਸ ਸੁਣੋ। ਗੁਰੂ ਕੇ ਰਾਗੀ ਸਿੰਘ ਢਾਡੀ ਸਿੰਘ, ਕਥਾ ਦਾਸ ਸਿੰਘ ਗੁਰੂ ਦੀਆਂ ਸਾਨੂੰ ਜੀਵਨੀਆਂ ਸਰਮਣ ਕਰਵਾਉਂਦੇ ਨੇ। ਅੱਜ ਇਸ ਸੰਸਾਰ ਦੇ ਵਿੱਚ ਇਹ ਕੋਈ ਦੂਜੀ ਰਾਹ ਨਹੀਂ ਹੈ। ਕਿਉਂਕਿ ਜੇ ਸੰਸਾਰ ਦੇ ਵਿੱਚ ਜਿਹੜੀ ਅਸੀਂ ਸੁੰਦਰਤਾ ਦੇਖਦੇ ਹਾਂ ਇਹ ਗੁਰੂ ਦੇ ਪ੍ਰਚਾਰਕਾਂ, ਗੁਰੂ ਦੇ ਪਿਆਰਿਆਂ ਕਰਕੇ ਹੁੰਦੀ ਹੈ, ਗੁਰਦੁਆਰਿਆਂ ਕਰਕੇ ਹੁੰਦੀ ਹੈ। ਸੋ ਗੁਰਦੁਆਰਿਆਂ ਨਾਲ ਜੁੜੋ ਆਪਣੇ ਜੀਵਨ ਨੂੰ ਚੜ੍ਹਦੀ ਕਲਾ ਵਿੱਚ ਲਿਆਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਵਿੱਚ ਮੈਂ ਇਸ ਬੰਦੇ ਤੇ ਆ ਰਿਹਾ ਕਿ ਜੀ ਪ੍ਰਮਾਤਮਾ ਕੀ ਤਕਰੀਬਤ ਬਾਰੇ ਖੁਦ ਹੀ ਗੱਲ ਦੱਸਦਾ ਉਹ ਨਹੀਂ ਆ ਲੱਖਾਂ ਦੇ ਦਰਾਂ ਤੇ ਜਦੋਂ ਸੁਭਾਅ ਸ਼੍ਰੋਮਿੰਗੁਰਦਾਰ ਪਰਮੰਧਿਕ ਕਮੇਟੀ ਧਰਮ ਪ੍ਰਚਾਰ ਦੀ ਪ੍ਰਬੰਧਕ ਕਮੇਟੀ ਗੁਰਦਾਰਬਾਲੀ ਸਾਹਿਬ ਸ੍ਰੀ ਸੁਖਨੀ ਸਾਹਿਬ ਸੇਵਾ ਸੁਸਾਇਟੀਆਂ ਅਤੇ ਹੋਰ ਇਲਾਕਾ ਨਿਵਾਸੀ ਕਾਰ ਸੇਵਾ ਵਾਲੇ ਪਿਆਰੇ ਮਹਾਪੁਰਸ਼ ਨਾ ਤੁਸੀਂ ਜੋ ਬੋਰਡ ਪੜੋ ਉਹਦੇ ਤੇ ਵੇਖੋ ਸ਼ਾਮੀ ਕਰਨ ਵਾਲਾ ਸੈਮੀਨਾਰ ਕਰਨ ਵਾਲੇ ਵੱਡੇ ਵੱਡੇ ਡਾਕਟਰ ਸਹਿਬਾਨ ਅਤੇ ਸੁਖਨੀ ਸਾਹਿਬ ਦੇ ਜਾਪ ਕਰਨ ਵਾਲੀਆਂ ਸੇਵਾ ਸੁਸਾਇਟੀਆਂ ਉਹਨਾਂ ਦੇ ਲਈ ਇਹ ਤਕਰੀਬਨ ਇਹ 15 ਸਤੰਬਰ ਤੋਂ ਹੀ ਤੇ ਪ੍ਰੋਗਰਾਮ ਜਿਹੜੇ ਆ ਉਹ ਵੱਖਰੇ ਵੱਖਰੇ ਹੁਲਕੇ ਗਏ ਆ ਤੇ ਇਸ਼ਤਿਹਾਰ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਆ ਅਤੇ ਨਾਲ ਹੀ ਜਿਹੜੇ ਆ ਹੋਲਡਿੰਗਾਂ ਵੀ ਜੜੀਆਂ ਮਾ ਉਹ ਸਾਰੇ ਰਸਤੇਆਂ ਦੇ ਇਸੇ ਕਰਕੇ ਇਹ ਗੁਰੂ ਦੇ ਪਿਆਰੀ ਸੇਵਾਦਾਰ ਜਿਹੜੇ ਸੇਵਾ ਨਿਭਾ ਰਹੇ ਆ ਉਹਦੇ ਉੱਤੇ ਪੂਰੇ ਪ੍ਰਬੰਧ ਲਿਖੇ ਹੋਏ ਆ ਬਾਕੀ ਆਨਲਾਈਨ ਦਾ ਜ਼ਮਾਨਾ ਤੇ ਜਿੱਥੇ-ਜਿੱਥੇ ਵੀ ਜੋ ਪ੍ਰੋਗਰਾਮ ਹੋਣੇ ਆ ਆਨਲਾਈਨ ਆਈਟੀ ਵਿੰਗ ਸ਼ਰੋਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਸਾਈਟ ਹੈ ਜਿੱਦਾਂ ਇਹ ਪਿਆਰੀ ਨੇ মিডিਆ ਵਾਲੇ ਸਾਰੇ ਇਹਨਾਂ ਦਾ ਧੰਨਵਾਦ ਵੀ ਹੈ ਵੀ ਇਹ ਦੇਸ਼ ਦੇ ਕੋਨੇ-ਕੋਨੇ ਤੱਕ ਇਹ ਗੁਰੂ ਦੀ ਜਿਹੜੀ ਆਵਾਜ਼ ਹੈ ਸੰਸਾਰ ਨੂੰ ਪਹੁੰਚਦੀ ਆ ਉਹਦੇ ਵਿੱਚੋਂ ਸਾਰੇ ਪ੍ਰੋਗਰਾਮ ਲਿਖੇ ਗਏ ਆ ਇਹ ਬੱਚਿਆਂ ਦੇ ਕੀਰਤਨ ਮੁਕਾਬਲੇ ਵੀ ਨੇ ਉਹਦੇ ਵਿੱਚ ਸੈਡ ਪਾਰਟ ਦੇ ਜਿਨ੍ਹਾਂ ਨੇ ਵੇਖੋ ਸੈਡ ਪਾਰਟ ਰੰਮ ਕਰੋ ਤੇ ਸੈਡ ਪਾਰਟ ਦੇ ਭੋਗ ਵੀ ਪਾਈ ਜਾਣਗੇ ਤਾਂ ਕਿ ਵੇਖੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨਾਲ ਜੁੜੋ ਤੇ ਮੈਂ ਇੱਕ ਸ਼ਬਦ ਹੋਰ ਵਿੱਚ ਬੇਨਤੀ ਕਰਦਾ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਇੱਜ਼ਤ ਕਰੋ ਵਡਿਆਈ ਕਰੋ ਤਾਂ ਕਿ ਸੰਸਾਰ ਨੂੰ ਇਹ ਜਿਹੜਾ ਮੈਸੇਜ ਇਸ ਨੇ ਆ ਪਹੁੰਚੇ ਕਿ ਗੁਰੂ ਗ੍ਰੰਥ ਸਾਹਿਬ ਜੀ ਇਹ ਪੜਨ ਵਾਸਤੇ ਹਨ ਸਤਿਕਾਰ ਕਰਨ ਵਾਸਤੇ ਮੱਥਾ ਟੇਕਣ ਵਾਸਤੇ ਹਨ ਬੇਅਦਬੀ ਕਰਨ ਵਾਸਤੇ ਨਹੀਂ ਹਨ ਛੋਟੇ ਛੋਟੇ ਬੱਚਿਆਂ ਨੂੰ ਇਹ ਜ਼ਰੂਰ ਮੇਰਾ ਮੈਸੇਜ ਦਿਓ ਕਿ ਉਹ ਗੁਰੂ ਸਾਹਿਬ ਜੀ ਦਾ ਸਤਿਕਾਰ ਕਰਨ ਗੁਰੂ ਸਾਹਿਬ ਦਾ ਵੇਖੋ ਬਚਨ ਵੇਖੋ ਕਿੱਡੇ ਸੋਹਣਿਆ ਵੀ ਨਾਂ ਕੋ ਬਹਿਰੀ ਨਹੀਂ ਬੇਗਾਨਾ ਸਗਲ ਸੰਗ ਅਮ ਕੋ ਬਣਾਈ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਇਹੋ ਜਿਹਾ ਉਪਦੇਸ਼ ਦਿੰਦਾ ਹੋਵੇ ਉਹ ਸੁ ਗੁਰੂ ਦੀ ਬੇਅਦਬੀ ਕੀਤੀ ਜਾ ਸਕਦੀ ਹੈ ਜਿਹੜਾ ਗੁਰੂ ਉਪਦੇਸ਼ ਦੇਵੇ ਕੋਈ ਬੋਲੇ RAM RAM ਕੋਈ ਖੁਦਾਈ ਕੋਈ ਸੇਵਾ ਗੁਸੰਗਿਆ ਕੋਈ ਅੱਲਾਹ ਹੀ ਉਸ ਗੁਰੂ ਸਾਹਿਬ ਜੀ ਦਾ ਸਤਕਾਰ ਕਰਨ ਦੀ ਜ਼ਰੂਰਤ ਹੈ ਉਸ ਗੁਰੂ ਸਾਹਿਬ ਦੀ ਬੇਅਦਬੀ ਕਿੱਦਾਂ ਕੀਤੀ ਜਾ ਸਕਦੀ ਹੈ ਜਿਹੜਾ ਗੁਰੂ ਸਾਨੂੰ ਇਹ ਉਪਦੇਸ਼ ਦਿੰਦਾ ਹੋਵੇ ਹਵਲ ਅੱਲਾ ਨੂਰੋਂ ਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਾਗੇ ਉਪਜਿਆ ਕੌਣ ਭਲੇ ਕੋ ਮੰਨਦੇ ਐਸੀ ਸਤਗੁਰੂ ਪਾਤਸ਼ਾਹ ਜੀ ਦੀ ਜਿਹੜੀ ਵਡਿਆਈ ਕਰਨੀ ਸਤਕਾਰ ਕਰਨਾ ਸਾਰੇ ਧਰਮ ਦਾ ਫਰਜ਼ ਬਣਦਾ ਤੇ ਉਹ ਆਪਣੀ ਬੱਚਿਆਂ ਨੂੰ ਖਾਸ ਕਰਕੇ ਨੌਜਵਾਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜਨ ਦੀ ਪ੍ਰੇਰਣਾ ਦੇਣ ਇਹਦੇ ਲਈ ਸਹਿਜ ਪਾਠ ਇਹਦੇ ਲਈ ਸੁਖਨੀ ਸਾਹਿਬ ਜੀ ਦੇ ਜਾਪ ਇਹ ਸਾਰੀ ਜਿਹੜੀਆਂ ਸਮਾਪਤੀਆਂ ਇਹ ਉਸ ਦਿਨ ਜੋ ਪ੍ਰੋਗਰਾਮ ਹੈ 15 16 ਨੂੰ ਕੀਤੇ ਜਾ ਰਹੇ ਆ 17 18 ਨੂੰ ਬਹੁਤ ਵੱਡੇ ਜਿਹੜੇ ਉਹ ਕੀਰਤਨ ਦਰਬਾਰ ਇਹ ਦਿਵਾਨ ਸੱਜਣਗੇ ਉਹਦੇ ਵਿੱਚ ਸਾਰੇ ਸਿੰਘ ਸਾਹਿਬ ਗੁਰੂ ਦੇ ਪਿਆਰੀ ਪਹੁੰਚਣਗੇ ਅੰਮ੍ਰਿਤ ਸੰਗਿਆਰ ਹੋਏਗਾ 18 ਸਤੰਬਰ ਦਿਨ ਬੁੱਧਵਾਰ ਨੂੰ ਅੰਮ੍ਰਿਤ ਛਕੋ ਕਕਾਰ ਜਿਹੜੇ ਆਉ ਭੇਟਾ ਰਾਇ ਤੇ ਦਿੱਤੇ ਜਾਣਗੇ ਇਸ ਕਰਕੇ ਉਹ ਲੜਬਾਜੀ ਦੀ ਲੋੜ ਨਹੀਂ ਹੈ ਤੇ ਕਿਰਪਾ ਕਰਕੇ ਨਿਮਰਤਾ ਨਾਲ ਨੀਵੇਂ ਹੋ ਕੇ ਗੁਰੂ ਦੇ ਚਰਨਾਂ ਵਿੱਚ ਨੌਜਵਾਨ ਵੀਰ ਭੈਣ ਭਰਾ ਪਹੁੰਚਣ ਤੇ ਨਸ਼ਾ ਜਿਹੜਾ ਵਾ ਉਹਦੇ ਤੋਂ ਗਰੀਜ ਕਰਨ ਗੁਰੂ ਦਾ ਅੰਮ੍ਰਿਤ ਛਕੋ ਜੀਵਨ ਸੋਨਾ ਬਣਾਓ ਅੰਮ੍ਰਿਤੋ ਨਾਮ ਨਿਹਰਾਨ ਮਨ ਪੀਵੋ ਪਾਈ ਦੁਨੀਆਂ 'ਤੇ ਕੋਈ ਇੱਕ ਗੁਰੂ ਹੈ ਜਿਹੜਾ ਸਾਨੂੰ ਸੰਸਾਰ ਦੇ ਵਿੱਚ ਅੰਮ੍ਰਿਤ ਪਿਆਉਂਦਾ ਹੈ ਸੋ ਗੁਰੂ ਸਾਹਿਬ ਨੇ ਸਾਨੂੰ ਖੰਡਾ ਬਾਟਾ ਬਖਸ਼ਿਆ ਅਸੀਂ ਜਿੱਥੇ ਵੀ ਜਾਈਏ ਖੰਡਾ ਬਾਟਾ ਲੈ ਕੇ ਜਾਈਏ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਰਾਜਨੀਤਿਕ ਤੌਰ ਤੇ ਧਾਰਮਿਕ ਤੌਰ ਤੇ ਨਾਟਕੀ ਤੌਰ ਤੇ ਬੋਧਕ